ਮੰਮੀ, ਆਹ ਤੁਸੀਂ ਕਿੱਦਾਂ ਦੀ ਗੱਲ ਕਰਤੀ ਆ? ਤੁਹਾਡਾ ਦਿਮਾਗ ਠੀਕ ਆ? ਮੈਂ ਵਿਆਹਿਆ ਵਰਿਆ ਵਾਂ, ਗੁਰਮੀਤ ਨਾਲ ਮੇਰਾ ਵਿਆਹ ਹੋਇਆ ਵਾ।
ਅੱਛਾ, ਮੈਨੂੰ ਵੀ ਪਤਾ ਗੁਰਮੀਤ ਨਾਲ ਤੇਰਾ ਵਿਆਹ ਹੋਇਆ ਵਾ, ਤੇ ਕਿਹੜੀ ਗੱਲ ਮੈਂ ਮਾੜੀ ਕਰ ਦਿੱਤੀ ਹੈ? ਫੇਰ ਕੀ ਆ, ਜੇ ਨਹੀਂ ਬਾਲ ਬੱਚਾ ਹੁੰਦਾ ਤੇ ਲੋਕੀ ਦੂਜਾ ਵਿਆਹ ਵੀ ਕਰ ਲੈਂਦੇ, ਇਹਦੇ ਚ ਮਾੜੀ ਗੱਲ ਕਿਹੜੀ ਹੈ, ਦੱਸ ਮੈਨੂੰ।
ਹੱਦ ਹੋ ਗਈ ਮੰਮੀ ਤੁਹਾਡੇ ਵਾਲੀ। ਦੂਜਾ ਵਿਆਹ ਕਰਾ ਲੈਂਦੇ ਆ। ਦੂਜਾ ਵਿਆਹ ਤਾਂ ਕਰਾਉਂਦੇ ਜਿਨ੍ਹਾਂ ਦੇ ਬਾਲ ਬੱਚਾ ਨਹੀਂ ਹੁੰਦਾ, ਫੇਰ ਕਰਾਉਂਦੇ ਵਿਆਹ। ਤੇ ਮੇਰੇ ਤੇ ਇੱਕ ਕੁੜੀ ਹੈਗੀ ਆ, ਗਾਂਹ ਫੇਰ ਰੱਬ ਨੇ ਨੂੰ ਆਸ ਦਿੱਤੀ ਆ।
ਚੱਲ ਰੱਬ ਨੇ ਆਸ ਦਿੱਤੀ ਆ ਨਾ, ਤੇ ਵੇਖੀ ਵੱਜਣਾ ਫੇਰ ਹੀ ਪੱਥਰ ਹੀ ਆ ਮੱਥੇ, ਮੈਨੂੰ ਪਤਾ ਵਾ। ਜੇ ਤੈਨੂੰ ਮੈਂ ਕਹਿੰਦੀ ਮੇਰੇ ਆਖੇ ਲੱਗ ਜਾ ਕਰ, ਜੇ ਤੇਰੀ ਮਾਸੀ ਆਈ ਸੀ, ਤੇਰੀ ਮਾਸੀ ਕਹਿੰਦੀ ਆ, ਮੈਂ ਵੀ ਬੜਾ ਸੋਚਿਆ ਵਿਚਾਰਾ, ਤੇ ਜੇ ਮਾਸੀ ਦੀ ਨੂੰਹ ਨਾਲ ਵਿਆਹ ਕਰਾ ਲੇਗਾ ਤੇ ਖਰਿਆ ਰੱਬ ਸੁਣ ਲੈ ਤੇਰੀ, ਰੱਬ ਤੈਨੂੰ ਬੱਚਾ ਦੇ ਦੇ, ਪੁੱਤ ਦੇ ਦੇ ਤੇ ਮੈਨੂੰ ਘਰ ਦਾ ਵਾਰਸ ਦੇ ਦੇ। ਇਹਦੇ ਵਿੱਚ ਮਾੜਾ ਕੰਮ ਕਿਹੜਾ ਵਾ?
ਮੰਮੀ, ਮੈਨੂੰ ਨਹੀਂ ਤੁਹਾਡੀ ਗੱਲ ਦੀ ਕੋਈ ਸਮਝ ਆਉਂਦੀ, ਕਿਹੜੀਆਂ ਤੁਸੀਂ ਪੱਕੀਆਂ ਪਕਾ ਕੇ ਬਹਿ ਜਾਂਦੇ ਹੋ। ਤੁਹਾਡਾ ਪਤਾ ਨਹੀਂ ਦਿਮਾਗ ਨਹੀਂ ਸਹੀ ਹੈਗਾ ਮੈਨੂੰ ਲੱਗਦਾ।
ਕਿਉਂ, ਮੇਰਾ ਦਿਮਾਗ ਖਰਾਬ ਵਾ? ਮੈਂ ਨਹੀਂ ਕਰਦੇ, ਲੋਕਾਂ ਦੀ ਕਿਹੜੀ ਗੱਲ ਵਾ, ਕਰਦੇ ਤੇ ਕਰਦੇ ਰਹਿਣ, ਮੈਨੂੰ ਨੀ ਲੋਕਾਂ ਦੀ ਪਰਵਾਹ ਹੈਗੀ।
ਲੋਕੀ ਗੱਲਾਂ ਨਾ ਕਰਨਗੇ? ਹੈ ਦੱਸ ਭਲਾ, ਤੈਨੂੰ ਲੋਕਾਂ ਦੀ ਪਰਵਾਹ ਹੈ ਨਹੀਂਗੀ। ਮੰਮੀ, ਮੇਰੀ ਸੁਣ ਲਓ ਗੱਲ, ਮੈਂ ਨਹੀਂ ਵਿਆਹ ਕਰਾਉਣਾ। ਨਾਲੇ ਮੇਰੇ ਵਾਸਤੇ ਅੱਜ ਵੀ ਤੇ ਕੱਲ ਵੀ ਜੋ ਕੁਛ ਹੈਗਾ ਗੁਰਮੀਤ ਹੀ ਆ ਸਾਰਾ ਕੁਝ ਮੈਨੂੰ।
ਅੱਛਾ, ਗੁਰਮੀਤ ਹੀ ਹੋਗਾ ਸਭ ਕੁਛ ਵਾ, ਮੈਂ ਕੁਛ ਨਹੀਂ ਤੇਰੇ ਵਾਸਤੇ, ਹਨਾ?
ਉਹ ਮੰਮੀ, ਤੂੰ ਮੇਰੀ ਮਾਂ ਲੱਗਦੀ ਆ, ਕੋਈ ਚੱਜ ਦਾ ਕੰਮ ਕਹਿ ਤੇ ਫਿਰ ਮੈਂ ਤੇਰਾ ਕਰਾਂ ਵੀ।
ਤਾਂ ਇਹ ਮਾੜਾ ਕੰਮ ਵਾ? ਆਪਣੇ ਘਰ ਉਹ ਬੱਚਾ ਖੇਡੂਗਾ, ਘਰ ਦਾ ਵਾਰਸ ਉਹ ਚੀਜ਼ਾਂ ਨੂੰ ਕੀ ਕਰਨਾ ਵਾ? ਅੱਗ ਲਾਉਣੀ ਚੀਜ਼ਾਂ ਨੂੰ, ਜੇ ਕੋਈ ਸਾਂਭਣ ਵਾਲਾ ਇਹਨਾਂ ਕੋਈ ਹੋਇਆ ਤਾਂ ਉਹ ਗੱਲ ਕਰੀ ਜਾਂਦਾ ਵਾ।
ਮੰਮੀ, ਤੁਹਾਡੀ ਹਾੜੀ ਗੱਲ ਸੁਣ ਕੇ ਨਾ ਗੁੱਸਾ ਤੇ ਮੈਨੂੰ ਬਹੁਤ ਆਇਆ ਵਾ, ਮੈਂ ਤੁਹਾਨੂੰ ਪਰ ਕਹਿ ਕੁਛ ਨਹੀਂ ਸਕਦਾ, ਤੁਸੀਂ ਮੇਰੀ ਮਾਂ ਜੋ ਲੱਗਦੇ ਤਾਂ ਕਰਕੇ।
ਅੱਛਾ, ਮਾਰ ਮੇਰੇ ਸਿਰ ਚ ਕੋ, ਮੈਂ ਕਿਹੜੀ ਮਾੜੀ ਗੱਲ ਕਹਿਤੀ ਹੈ? ਤੇਰੇ ਭਲੇ ਬਦਲੇ ਨਹੀਂ ਆ ਨਾ ਕਹਿਣ, ਤੈਨੂੰ ਉਹ ਵੀ ਬੁਰਾ ਲੱਗਣ ਡਿਆ ਵਾ।
ਆਵੇ ਮੰਮੀ, ਤੇਰੇ ਗਾੜੀ ਜੋੜੇ ਹੱਥ, ਮੈਨੂੰ ਇਹੋ ਜਿਹਾ ਭਲਾ ਨਹੀਂ ਚਾਹੀਦਾ।
ਵੇ ਸ਼ਦਾਈਆ, ਧੀਆਂ ਪੁੱਤਾਂ ਨਾਲ ਟੱਬਰ ਨਹੀਂ ਹੁੰਦੇ, ਪੁੱਤਾਂ ਨਾਲ ਵੰਸ਼ ਚੱਲਦਾ ਵਾ, ਉਹਨਾਂ ਨੇ ਘਰ ਚ ਰੌਣਕਾਂ ਲੱਗਦੀਆਂ ਵਾ। ਇਹ ਧੀਆਂ ਆਪਣੇ ਤਾਂ ਵਿਆਹੀਆਂ ਤਾਂ ਆਪਣੇ ਘਰ ਗਈਆਂ, ਮੁੜ ਕੇ ਤੂੰ ਡੰਡੇ ਵਜਾਉਣੇ ਆ? ਮੈਨੂੰ ਤੂੰ ਦੱਸ ਪਹਿਲਾਂ, ਫੇਰ ਕੀ ਕਰੇਗਾ? ਬੁੱਢੇ ਬਾਰੇ ਪ- ਬੱਚੇ ਉਹ ਗੱਲ ਸਹਾਈ ਹੁੰਦੇ ਆ ਪਿਓ ਮਾਂ ਪਿਓ ਦੇ।
ਉਹ ਮੰਮੀ, ਜਿਨ੍ਹਾਂ ਨੇ ਸਾਂਭਣਾ ਨਾ ਤੇ ਧੀਆਂ ਨੇ ਵੀ ਸਾਂਭ ਲੈਣਾ, ਕੋਈ ਜ਼ਰੂਰੀ ਨਹੀਂ ਪੁੱਤਾਂ ਨੇ ਹੀ ਸਾਂਭਣਾ ਵਾ।
ਅੱਛਾ, ਤੇਰੇ ਫਿਰ ਉਹ ਗੱਲ ਉੱਥੇ ਹੀ ਸੂਈ ਅੜੀ ਵੀ ਮੈਂ ਨਹੀਂ ਬੱਚਾ ਚਾਹੀਦਾ ਮੈਨੂੰ, ਤਾਂ ਤੁਰਿਆ ਫਿਰ, ਮੈਂ ਜਾਇਦਾਦ ਤੋਂ ਤੈਨੂੰ ਕੁਛ ਨਹੀਂ ਦੇਣਾ, ਜਾ ਬੇਦਖਲ ਕਰਨਾ ਮੈਂ ਤੈਨੂੰ, ਤੁਰਿਆ ਫਿਰ।
ਮੰਮੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਤੁਹਾਨੂੰ ਕੀ ਹੋ ਗਿਆ ਵਾ?
ਕਿਉਂ, ਮੈਨੂੰ ਕੁਛ ਨਹੀਂ ਹੋਇਆ? ਜਿਹੜੀ ਮੈਂ ਤੈਨੂੰ ਸਲਾਹ ਦਿੰਨੀ ਨਾ, ਉਹ ਮੇਰੀ ਮੰਨ ਲਿਆ ਕਰ, ਮੈਂ ਤੈਨੂੰ ਬੜੀ ਵਾਰੀ ਕਿਹਾ ਵਾ। ਮੈਨੂੰ ਬਹੁਤਾ ਨਾ ਗਾੜੀ ਬੋਲਿਆ ਨਾ ਕਰ ਮੇਰੇ ਗਾੜੀ। ਉਹ ਜਿਹੜੀ ਤੂੰ ਲੈ ਕੇ ਬੈਠਾ ਨਾ ਗੁਰਮੀਤ ਗੁਰਮੀਤ ਕਰਦਾ ਵਾ, ਨਾ ਉਹ ਜਨਾਨੀ ਤੇ ਨਾ ਜਨਾਨੀ ਦੀ ਜਾਤ।
ਹੱਦ ਹੋ ਗਈ ਮੰਮੀ ਤੁਹਾਡੇ ਵਾਲੀ, ਤੁਸੀਂ ਹੁਣ ਉਹਦੇ ਮਗਰ ਪੈ ਗਏ ਹੋ। ਕੋਈ ਗੱਲ ਕਰਨ ਵਾਲੀ ਕਰੀ ਦੀ ਹੁੰਦੀ, ਗੱਲ ਜਿਹੜੀ ਕਰਨ ਵਾਲੀ ਆ।
ਤੇ ਕਿਹਦੇ ਤੂੰ ਮੈਨੂੰ ਦੱਸ ਵੀ ਤੂੰ ਮੇਰੀ ਗੱਲ ਮੰਨਣੀ ਆ ਕਿ ਨਹੀਂ ਮੰਨਣੀ?
ਮੰਮੀ, ਮੈਂ ਨਹੀਂ ਗੱਲ ਮੰਨਣੀ।
ਚੱਲ ਫਿਰ ਤਿੱਤਰ ਹੋ ਇੱਥੋਂ, ਨਿਕਲ ਤੂੰ ਵੀ ਫਿਰ ਗਾਂਹ ਜਾ।
ਉਹ ਲੈ ਮੰਮੀ, ਹੱਦ ਹੋ ਗਈ ਤੁਹਾਡੇ ਵਾਲੀ।
ਆ ਮੈਨੂੰ ਨੀ ਤੂੰ ਵੀ ਚਾਹੀਦਾ।
ਆ ਕੀ ਗੱਲ ਹੋਈ ਮੰਮੀ? ਜੇ ਭਲਾ ਤੁਸੀਂ ਆਪਣੇ ਪੁੱਤ ਨੂੰ ਸਹੀ ਰਸਤਾ ਵਿਖਾਉਣਾ ਹੋਵੇ, ਸਹੀ ਰਾਹ ਦੇਣੀ ਹੋਵੇ ਤੇ ਫੇਰ ਮਾਵਾਂ ਘਰ ਵਸਾਉਂਦੀਆਂ ਨੇ, ਉਜਾੜਦੀਆਂ ਨਹੀਂ ਗੀਆਂ।
ਤੇ ਕਿਹੜਾ ਮਾੜਾ ਰਸਤਾ ਵਿਖਾਲਣ ਡਈ?
ਤੋਹਾਂ ਇੱਕੋ ਹੀ ਰੱਟ ਲਾਈ ਬਸ ਪੋਤਾ ਪੋਤਾ। ਨਾ ਮੇਰੀ ਕਿਹੜੀ ਉਮਰ ਹਾਰ ਗਈ ਆ, ਨਾ ਦੋ ਰੱਬ ਨੇ ਮੈਨੂੰ ਧੀਆਂ ਦਿੱਤੀਆਂ ਨੇ, ਮੈਂ ਕਿਹੜੀ ਗੱਲੋਂ ਉਹ ਗੱਲ ਵੀ ਪੋਤਾ ਜੰਮ ਨਹੀਂ ਸਕਦੀ।
ਉਮਰ ਹਾਰ ਗਈ ਕੋਈ ਮੇਰੀ? ਤੁਹਾਂ ਤੇ ਉਹੀ ਗੱਲ ਫੜੀ ਆ, ਬਸ ਪੋਤਾ ਪੋਤਾ। ਤੁਸੀਂ ਇੱਕ ਧੀ ਦੇ ਮਾਂ ਨਹੀਂ ਜੇ, ਤੁਹਾਂ ਧੀ ਨਹੀਂ ਜੰਮੀ?
ਨਹੀਂ, ਮੈਂ ਧੀ ਦੀ ਮਾਂ ਵਾਂ ਨਾ, ਮੇਰੀ ਧੀ ਕਰਮਾਂ ਵਾਲੀ ਆ। ਮੇਰੀ ਤੇ ਲਾਡੋ ਰਾਣੀ ਉਸ ਵੇਲੇ ਬਾਂਹ ਫੜ ਕੇ ਵੀਰ ਦੀ ਲਿਆਈ ਤੇ ਤੇਰੀ ਕੁੜੀ ਕੀ ਲਿਆਈ? ਫੇਰ ਪੱਥਰ ਹੀ ਮੱਥੇ ਵੱਡਾ ਨਾ।
ਤੇ ਮਾਤਾ ਕਰਮਾਂ ਵਾਲੀ ਬਣ ਜੂਗੀ, ਤੂੰ ਤੇ ਕਿਤੇ ਆਨੀ ਰਾਤੋਂ ਦਿਨ ਨਾ ਚੜੇ, ਐਦਾਂ ਨਹੀਂ ਹੁੰਦਾ ਹੁੰਦਾ।
ਚੱਲ ਨੀ ਚੱਲ, ਮੇਰੇ ਨਾਲ ਬਹੁਤਾ ਬਕਵਾਸ ਨਾ ਕਰ, ਕਿੱਦਾਂ ਜ਼ਬਾਨ ਚਲਾਉਂਦੀ ਗਾੜੀ ਏ। ਚੱਲ ਤੁਰੀ ਚੱਲ ਤੂੰ।
ਕਿਉਂ ਤੁਰੀ ਚੱਲਾਂ? ਕਿਉਂ ਮੇਰਾ ਘਰ ਨਹੀਂਗਾ? ਮੈਂ ਕਿੱਧਰ ਜਾਵਾਂ?
ਇਹ ਤੇਰਾ ਘਰ ਨੀਗਾ, ਇਹ ਮੇਰਾ ਘਰ ਵਾ, ਇਹ ਜਾਇਦਾਦ ਦੀ ਮਾਲਕ ਮੈਂ ਵਾਂ।
ਅੱਛਾ, ਤੁਸੀਂ ਜਾਇਦਾਦ ਦੇ ਮਾਲਕ ਨਾ ਪਿੱਛੋਂ ਲਿਆ ਕੇ ਨਹੀਂ ਬਣੇ, ਜ਼ਬਾਨ ਸਾਰੀ ਮੇਰੀ ਤੁਸੀਂ ਖਿਲਾਉਣ ਡਏ ਜੇ। ਸਾਡੇ ਦਾਦੇ ਨੇ ਆਪਣੇ ਪੁੱਤ ਨੂੰ ਦਿੱਤੀ ਸੀ, ਹੁਣ ਆਪਣੇ ਪਿਓ ਦੀ ਇਹਨਾਂ ਨੇ ਜਾਇਦਾਦ ਲੈਣੀ ਆ।
ਅੱਛਾ, ਤੇ ਤੂੰ ਮੈਨੂੰ ਕਹਿੰਦੀ ਆ ਵੀ ਪੇਕਿਆਂ ਤੋਂ, ਤੇ ਤੂੰ ਪੇਕਿਆਂ ਤੋਂ ਲੈ ਕੇ ਆਈ ਆ?
ਆਹੋ, ਕੋਈ ਨਹੀਂ ਲੈ ਕੇ ਆਉਂਦਾ ਪੇਕਿਆਂ ਤੋਂ, ਤਾਂ ਹੀ ਤੇ ਤੈਨੂੰ ਦੱਸਦੀ ਆ ਵੀ ਜਾਇਦਾਦ ਦੀ ਮਾਲਕ ਮਾਤਾ ਤੂੰ ਐਵੇਂ ਨਹੀਂ ਬਣ ਗਈ।
ਚੱਲ ਚੁੱਪ ਕਰ, ਇੱਥੇ ਜ਼ਬਾਨ ਮੂੰਹ ਬੰਦ ਕਰ ਲੈ, ਤੈਨੂੰ ਮੈਂ ਕਹਿਤਾ।
ਕਿਉਂ ਜ਼ਬਾਨ ਬੰਦ ਕਰ ਲਾਂ ਮੈਂ?
ਚੁੱਪ ਕਰਕੇ ਨਾ ਤੇ ਚੱਲ ਤੂੰ ਵੀ ਫੇ।
ਐਵੇਂ ਕਿਵੇਂ ਘਰੋਂ ਚੱਲ ਜਾ ਮੈਂ, ਆਪਣਾ ਹਿੱਸਾ ਲੈ ਵਗੈਰਾ ਆਪਾਂ ਵੀ ਨਹੀਂ ਜਾਂਦੇ।
ਅੱਛਾ, ਦਿੰਨੀ ਤੈਨੂੰ ਹਿੱਸਾ ਮੈਂ।
ਬਸ ਕਰ ਗੁਰਮੀਤ, ਚੁੱਪ ਕਰ ਜਾ ਤੂੰ ਹੁਣ।
ਮੈਂ ਕਿਉਂ ਚੁੱਪ ਕਰ ਜਾਂ ਜੀ? ਮੈਂ ਚੁੱਪ ਕਰ ਕਰਕੇ ਤੇ ਸਿਰ ਤੇ ਚੜਾ ਲਏ ਆ।
ਤੂੰ ਚੁੱਪ ਕਰ ਗੁਰਮੀਤ। ਜੇ ਮਾਤਾ ਤੈਨੂੰ ਪੁੱਤ ਨਹੀਂ ਪਿਆਰਾ ਹੈਗਾ ਨਾ, ਤੇ ਤੈਨੂੰ ਪੋਤਾ ਹੀ ਚਾਹੀਦਾ ਤੇ ਕੋਈ ਨਹੀਂ ਆ, ਮੈਂ ਵੀ ਆਪਣਾ ਮੂੰਹ ਨਹੀਂ ਤੈਨੂੰ ਵਿਖਾਉਂਦਾ ਅੱਜ ਤੋਂ ਬਾਅਦ।
ਜਾ ਜਾ, ਤੁਰਿਆ ਚੱਲ ਤੂੰ, ਇਹਨੂੰ ਵੀ ਨਾਲ ਲੈ ਜਾ।
ਆ ਕੀ ਤੁਸੀਂ ਕਹੀ ਜਾਂਦੇ ਹੋ? ਉਹ ਤੇ ਚਾਹੁਣ ਡਿਆ ਵੀ ਘਰੋਂ ਨਿਕਲ ਜਾਣ, ਪਰ ਏਦਾਂ ਨਹੀਂ ਮੈਂ ਘਰੋਂ ਜਾਂਦੀ ਹੈਗੀ।
ਮੈਨੂੰ ਤੇ ਕਿੱਦਾਂ ਜਾਣਾ ਤੂੰ ਫਿਰ? ਮੈਂ ਧੱਕੇ ਮਾਰ ਕੇ ਕੱਢੂ ਫੇਰ ਜਾਣਾ ਤੂੰ?
ਤੂੰ ਆਇਆ ਗੁਰਮੀਤ, ਜੇ ਆਪਣੇ ਕਰਮਾਂ 'ਚ ਰੋਟੀ ਲਿਖੀ ਆ ਨਾ ਤੇ ਰੱਬ ਨੇ ਦੇ ਹੀ ਦੇਣੀ ਆ।
ਏਦਾਂ ਕਿੱਦਾਂ ਘਰੋਂ ਨਿਕਲ ਜਾਂਗੇ ਅਸੀਂ ਤੁਹਾਡੇ ਕਹਿਣ ਤੇ ਹੀ?
ਹੁਣ ਕਿੱਦਾਂ ਨਿਕਲਣਾ? ਧੱਕੇ ਖਾ ਕੇ ਨਿਕਲਣਾ? ਚੱਲ ਫਿਰ, ਜੇ ਤੂੰ ਇਸ ਗੱਲ ਤੇ ਆਈ, ਚੱਲ ਦਫਾ ਹੋ ਇੱਧਰ ਨੂੰ ਹੋ ਤਾਂ ਹੋਈ ਬੂਆ, ਚੱਲ ਗਾਂਹ ਜਾਓ, ਮੈਨੂੰ ਨੀ ਲੋੜ ਤੁਹਾਡੀ, ਜਾਓ।
ਇਹ ਨਾ ਤੁਸੀਂ ਚੁੱਪ ਕਰਕੇ ਤੁਰ ਪਏ ਜੇ।
ਚਲੋ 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 ਚੱਲ ਆ ਵੀ ਚੁੱਪ ਫੜਨੀ, ਇਹਨੂੰ ਵੀ ਇਹਨੂੰ ਵੀ ਲੈ ਜਾ, ਮੈਨੂੰ ਇਹਦੀ ਵੀ ਨੀ ਮੈਨੂੰ ਲੋੜ ਹੈਗੀ।
ਤੇ ਕੀ ਕਰਾਂ ਮੈਂ, ਕੀ ਕਰਾਂ ਹੁਣ ਦੱਸ ਮੈਨੂੰ ਪਹਿਲਾਂ।
ਮਾਤਾ ਆ ਕੀ ਹੋਇਆ ਭਲਾ ਤੇਰਾ ਹਿਸਾਬ ਕਿਤਾਬ?
ਚੱਲ ਚੱਲ, ਜਿੱਥੇ ਤੂੰ ਰਹੇਗੀ ਉੱਥੇ ਇਹ ਰਹੂਗੀ। ਲੈ ਜਾ ਆਪਣਾ ਘੁੰਮਣ ਜਿਹੜਾ ਬਣਾਇਆ ਤੂੰ। ਚੱਲ ਚੱਲ, ਮੈਂ ਬੂਹਾ ਮਾਰ ਕੇ ਆਵਾਂ ਧੱਕੇ ਮਾਰ ਕੇ। ਦਫਾ ਹੋ, ਮੇਰੀ ਗੱਲ ਹੀ ਨੀ ਹੁਣੇ ਸੁਣਦੇ ਤੁਸੀਂ। ਮੈਂ ਤੁਹਾਨੂੰ ਮਾੜੀ ਮੱਤ ਦੇ ਮਰਨੀ ਚੱਲੀ ਤੇਰੀ ਕੁੜੀ, ਕੁੜੀ ਲਈ ਫਿਰਦੀ, ਲੈ ਜਾ ਇਹਨੂੰ ਘੁੰਮਣ ਨੂੰ, ਸਜਾ ਕੇ ਰੱਖੀ।
ਕਿਉਂ ਕੁੜੀ ਨੂੰ ਸੁੱਟ ਦੇਣਾ ਵਾ?
ਚੱਲ ਚੱਲ ਗਾਂਹ ਜਾ, ਦਫਾ ਹੋ, ਹੁਣ ਮੇਰੇ ਘਰ ਨਾ ਵੜਿਓ।
ਮੰਮੀ ਤੂੰ ਵੀ ਮੂੰਹ ਵੇਖਣ ਨੂੰ ਤਰਸ ਜਾਏਗੀ ਤੇਰਾ।
ਮੈਂ ਨੀ ਦੱਸਦੀ, ਗਾਂਹ ਜਾਓ, ਟੱਠੇ ਚ ਪਾਓ। ਤੁਹਾਡੇ ਵਰਗੀ ਲਾਤ ਤੇਰੇ ਵਰਗੀ ਤੇ ਨਿੱਜ ਜਾਂਦੀ ਜਿਹੜੀ ਰੰਨ ਦੇ ਮਗਰ ਲਾ ਕੇ ਮਾਂ ਨੂੰ ਛੱਡ ਕੇ ਚੱਲ ਗਿਆ। ਤਰਲੇ ਲਏਗਾ ਹੁਣ ਤੂੰ ਵੀ, ਧੱਕੇ ਹੀ ਖਾਏਗਾ ਦਰ ਦਰ ਦੇ। ਆਈ ਹੁਣ ਵਾੜੂ ਤੈਨੂੰ ਘਰ।
ਹੱਦ ਵਾਲੀ ਗੱਲ ਆ ਬਲਜੀਤ ਦੀ ਵੀ ਯਾਰ। ਕੀ ਹੋਇਆ ਨਾ ਹੋਇਆ, ਗੁੱਸਾ ਦੋ ਦਿਨ ਦਾ ਹੋਇਆ, ਚਾਰ ਦਿਨ ਦਾ ਹੋਇਆ, ਕਿ ਚੰਗਾ ਭਲਾ ਪਤਾ ਕਿ ਮੰਮੀ ਬਿਮਾਰ ਰਹਿੰਦੀ ਆ, ਨਿਆਣੇ ਵੀ ਆ ਘਰ, ਕਿ ਜਿਹੜੀ ਕਿ ਗੱਲ ਦਾ ਗੁੱਸਾ ਹੈਗਾ ਤੂੰ ਮੇਰੇ ਨਾਲ ਕੱਢ ਲਾ, ਪੇਕੇ ਜਾ ਕੇ ਦੱਸ ਕੀ ਕੱਢਣਾ ਈ ਤੂੰ ਉੱਥੇ। ਉਂਝ ਵੀ ਲੋਕ ਵੀ ਪੁੱਛੋ ਡਿੱਕਾ ਪਿਆ ਵਾ ਕਿ ਬਲਜੀਤ ਨੇ ਕਦੋਂ ਆਉਣਾ, ਬਲਜੀਤ ਕਿਉਂ ਲੜ ਕੇ ਗਈ, ਕਿੱਦਾਂ ਗਈ ਆ, ਪਰ ਇਹਨੂੰ ਇਹ ਗੱਲ ਨਾਲ ਕੋਈ ਮਤਲਬ ਨਹੀਂ ਹੈਗਾ। ਚੱਲ ਫੋਨ ਕਰਦਾ ਵਾਂ ਨਾ ਇਹਨੂੰ, ਭਲਾ ਕੀ ਕਹਿੰਦੀ ਹੈ। ਚੁੱਕ ਲਾ ਹੁਣ।
ਇਹੋ ਹੀ ਇਹ 'ਚ ਭੈੜ ਵਾ, ਫੋਨ ਨਹੀਂ ਚੁੱਕਣਾ ਇਹਨੇ। ਕਿ ਦੱਸ ਫੋਨ ਚੁੱਕ ਲਾ, ਕੋਈ ਗੱਲ ਕਰ ਲਾ ਕਿ ਮੈਂ ਆਵਾਂ ਕਿ ਨਾ ਆਵਾਂ, ਕੀ ਕਰਨਾ ਕੀ ਨਹੀਂ ਕਰਨਾ। ਮੰਮੀ ਮੇਰੇ ਤੋਂ ਬੇਤੋੜੀ ਜਾਂਦੀ ਕਿ ਤੂੰ ਜਾਂਦਾ ਨਹੀਂ ਜਾਂਦਾ ਨਹੀਂ। ਦੱਸ ਕੀ ਦੱਸਾਂ ਮੰਮੀ ਨੂੰ ਕਿ ਉਹਦੇ ਫੋਨ ਨਹੀਂ ਚੁੱਕਦੀ, ਜਾਣ ਦੀ ਤੇ ਗੱਲ ਹੀ ਬੜੀ ਦੂਰ ਦੀ ਆ। ਕੋਈ ਗੱਲ ਨਹੀਂ, ਫੇਰ ਘੜੀ ਨੂੰ ਫੋਨ ਲਾ ਕੇ ਵੇਖਦਾ ਵਾਂ, ਨਾ ਆਊ ਤਾਂ ਸਿੱਧਾ ਹੀ ਜਾ ਵੱਜਣਾ ਵਾ, ਵੇਖੀ ਜਾਊ ਜਿਹੜੀ ਹੋਊਗੀ ਫਿਰ।
ਹਾਏ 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 ਹਾਏ, ਮੌਤ ਹੀ ਆ ਨਿਰੀ ਖੁਰੇ ਚ ਵੜਨਾ ਵੀ। ਕਿਤੇ ਇਹਨਾਂ ਨੇ ਵੀ ਪੱਖਾ ਹੀ ਲਾ ਲਈਏ, ਇੰਨੇ ਗਰਕੇ ਆ ਕਿਤੇ। ਹਾਏ, ਨਾਲੇ ਜੀ ਨੂੰ ਕੁਛ ਹੋ ਚੱਲਿਆ। ਇਹਨਾਂ ਨੇ ਕਾਹਦੀ ਕਾਵਾਂ ਰੌਲੀ ਪਾਈ ਆ?
ਚੱਲ ਗਿਆ ਹੁਣ ਪਤਾ ਫੇਰ ਹੀ ਲੱਗਣਾ ਜਦੋਂ ਘਰ ਘਰ ਫਿਰੂਗਾ, ਦਰ ਦਰ ਗਲੀਆਂ ਛਾਣੂਗਾ, ਘਰ ਦਾ ਫੇਰ ਇਹਨੂੰ ਚੇਤਾ ਆਉਣਾ।
ਮੰਮੀ ਕਿਉਂ ਰੌਲਾ ਪਾਈ ਜਾਂਦੇ ਆ ਤੇ ਇੰਨਾ ਕਾਹਤੋਂ ਕਾਵਾਂ ਰੌਲੀ ਪਾਈ ਆ? ਉਹ ਬਾਥਰੂਮ 'ਚ ਨਹਾਉਣਾ ਹਰਾਮ ਕਰ ਛੜਿਆ। ਉਹ ਮੇਰਾ ਜੀ ਕਹਿੰਦਾ ਫਟਾਫਟ ਮੈਂ ਨਹਾ ਕੇ ਬਾਹਰ ਜਾਵਾਂ, ਵੇਖਾਂ ਤੇ ਸਹੀ ਕੌਣ ਆ ਕਿਹੜਾ ਇੰਨਾ ਲੰਡਿਆ ਵਾ।
ਕਰਤਾ ਮੈਂ ਉਹਨਾਂ ਤਿੰਨਾਂ ਨੂੰ ਘਰੋਂ,
ਕਿੰਨਾ ਤਿੰਨਾਂ ਨੂੰ?
Mani ਨੂੰ, ਗੁਰਮੀਤ ਨੂੰ ਤੇ ਕੁੜੀ ਨੂੰ।
ਕਿਉਂ?
ਮੇਰੇ ਆਖੇ ਨਹੀਂ ਲੱਗਦਾ, ਵਿਆਹ ਦਾ ਨਾਂ ਲਿਆ ਸਿਰ ਦੇ ਵਾਲਾਂ ਨੂੰ ਪੈ ਗਿਆ। ਕਹਿੰਦਾ ਜੋ ਕੁਛ ਹੈਗੀ ਮੇਰੇ ਵਾਸਤੇ ਗੁਰਮੀਤ ਹੀ ਆ।
ਮੰਮੀ ਉਹ ਕੰਮ ਕੀਤਾ ਨਾ ਜਿਹੜੀ ਗੱਲ ਦਾ ਮੈਨੂੰ ਡਰ ਸੀ। ਮੈਂ ਤੈਨੂੰ ਮਨਾ ਕਰੀਗੀ ਮੰਮੀ ਇਹ ਕੰਮ ਨਾ ਕਰੀ, ਨਾ ਉਹਨੂੰ ਕਹੀਂ।
ਤੇ ਜਦੋਂ ਉਹਨੂੰ ਮੈਂ ਸਮਝਾਇਆ ਤੇ ਮੇਰੇ ਆਖੇ ਲੱਗਾ।
ਮੰਮੀ ਵਿਆਹ ਬਣਦਾ ਹੈਗਾ ਪਹਿਲਾਂ, ਜਿਹੜੀਆਂ ਤੁਸੀਂ ਗੱਲਾਂ ਮਾਰਦੇ ਆ ਤੁਸੀਂ ਤੇ ਹੱਥ ਕਰਾਉਣ ਡਏ ਆ।
ਬਣਦਾ ਕਿਉਂ ਨਹੀਂਗਾ? ਇਹਦੇ ਵਿੱਚ ਕੀ ਮਾੜਾ ਦਸ ਮਿੰਟ ਪਹਿਲਾਂ।
ਹਾਏ ਹਾਏ, ਉਹ ਜੀਂਦੀ ਜਾਗਦੀ ਉਹ ਕਿਹੜੀ ਮਰ ਗਈ ਆ?
ਤੇ ਜੇ ਮੈਂ ਕਿਹਾ ਵੀ ਉਹ ਵੀ ਰੋਟੀ ਪਾਣੀ ਖਾਈ ਜਾਊ, ਮੈਂ ਉਹਨੂੰ ਕਿਹੜਾ ਕੱਢਣ ਡਈ, ਮੈਂ ਕਿਹੜਾ ਉਹਨੂੰ ਕਹਿਣ ਡਈ ਵੀ ਤਲਾਕ ਦੇ, ਉਹ ਵੀ ਘਰੇ ਰਹੂਗੀ।
ਉਹ ਮੰਮੀ ਇਤਰਾ ਨਹੀਂ ਹੁੰਦਾ, ਉਹ ਜਿਹੜੇ ਪਿਆ ਪੁਰਾਣੇ ਖਿਆਲਾਤ ਆ ਨਾ ਆਪਣੇ, ਉਹ ਛੱਡ ਦੋ। ਥੋੜੀ ਬਹੁਤੀ ਮ- ਸਮਝ ਕਰ ਮੰਮੀ ਤੂੰ ਵੀ।
ਹਮ, ਨਹੀਂ ਸਭ ਕੁਛ ਹੋ ਜਾਂਦਾ ਵਾ, ਤੈਨੂੰ ਨੀ ਪਤਾ, ਤੂੰ ਨਿਆਣੀ ਸਿਆਣੀ ਹੈਗੀ, ਤੈਨੂੰ ਇਹੋ ਜਿਹੀਆਂ ਗੱਲਾਂ ਦਾ ਕੀ ਪਤਾ।
ਅੱਛਾ ਤੇਰਾ ਜਵਾਈ ਹੁਣ ਦੂਜੀ ਬੁੱਢੀ ਲੈ ਆਵੇ ਤੇ ਮੇਰੀ ਹਿੱਕ ਤੇ ਸੱਪ ਨਾ ਲੋਟਣਗੇ?
ਤੇ ਤੈਨੂੰ ਰੱਬ ਨੇ ਹੀਰੇ ਵਰਗਾ ਪੁੱਤ ਦਿੱਤਾ, ਤੂੰ ਕਿਉਂ ਲੈ ਆਊਗਾ ਦੂਜੀ?
ਉਹ ਮੰਮੀ ਜਿੰਨਾਂ ਦਾ ਦਿਮਾਗ ਖਰਾਬ ਹੋਇਆ ਹੁੰਦਾ ਨਾ, ਉਹ ਨਿਆਣੇ ਦੇ ਹੁੰਦੇ ਹੋਏ ਵੀ ਲੈ ਆਉਂਦੇ ਹੁੰਦੇ ਆ।
ਐਵੇਂ ਲੈ ਆਊਗਾ? ਇਹ ਤਾਂ ਹੁਣ ਮੈਂ ਨਹੀਂ ਵੀ ਰੱਬ ਜੀ ਦੇ ਦੇ, ਜਦੋਂ ਜੀ ਨਹੀਂ ਦਿੱਤਾ ਤਾਂ ਅਸੀਂ ਆ ਘਰ ਨੂੰ ਕੀ ਕਰਨਾ? ਮੇਰੇ ਆਖੇ ਨਹੀਂ ਲੱਗਦਾ, ਮੈਂ ਵਿਆਹ ਹੀ ਨਹੀਂ ਕਰਾਉਣਾ, ਜੋ ਕੁਛ ਹੈਗੀ ਮੇਰੇ ਵਾਸਤੇ ਗੁਰਮੀਤ ਵਾ। ਮੈਂ ਲੈ ਕੇ ਗੁਰਮੀਤ ਨੂੰ ਤੇ ਚੱਲ ਤੱਤਰ ਹੋ ਇੱਥੋਂ।
ਜਿੱਦਣ ਮੈਂ ਹੋਈ ਹੈ ਨਾ, ਉਦਣ ਸਾਡੇ ਘਰ ਇੱਥੇ ਰੋਣਾ ਪੈ ਗਿਆ ਸੀ, ਤੇ ਜਿੱਦਣ ਵੀਰ ਹੋਇਆ ਸੀ ਨਾ, ਤੇ ਮਾਰ ਸਾਰੇ ਪਿੰਡ ਨੂੰ ਲੱਡੂ ਵੰਡੇ ਸੀ। ਤੇ ਹੁਣ ਇੱਕਦਮ ਤੂੰ ਏਦਾਂ ਕਰ ਦਿੱਤਾ, ਸੌ ਸੁਖਣਾ ਦਾ ਮੇਰਾ ਵੀਰ ਆ, ਥੋੜੀ ਬਹੁਤੀ ਮੰਮੀ ਵਿਚਾਰ ਚਾਹੀਦੀ ਸੀ।
ਜੇ ਤੂੰ ਹੋਈ ਹੈ ਤੇ ਰੋਣਾ ਪਿੱਟਣਾ ਪਏ ਤੇ ਰੱਬ ਨੇ ਪੁੱਤ ਵੀ ਤੇ ਦਿੱਤਾ ਨਾ ਮੈਨੂੰ ਹੀਰੇ ਵਰਗਾ, ਇਹ ਵੀ ਤੇ ਸੋਚਣਾ ਤੂੰ, ਤੂੰ ਵੀ ਉਹ ਉਹਨਾਂ ਦੀਆਂ ਬੋਲੀਆਂ ਬੋਲਣ ਡਈ, ਆਪੇ ਉਹ ਗੱਲ ਫਿਰ ਤੁਰ ਕੇ ਆਣਾ, ਤੂੰ ਫਿਕਰ ਨਾ ਕਰ, ਵੇਖੀ ਆ ਮਾਂ ਵਰਗਾ ਸੁੱਖ ਨਹੀਂ ਕਿਸੇ ਨੇ ਦੇਣਾ।
ਮੰਮ-
ਐਵੇਂ ਮਰ ਮਰ ਜਾਣ ਡਈ ਤੂੰ ਉਹਨਾਂ ਦੇ ਮਗਰ।
ਮੰਮੀ ਕੀ ਕਰਾਂ, ਮਰ ਮਰ ਨਾ ਜਾਵਾਂ ਤੇ ਹੋਰ ਕੀ ਕਰਾਂ? ਆਹ ਕੰਮ ਤੁਸੀਂ ਚੰਗਾ ਨਹੀਂ ਕੀਤਾ, ਮੈਂ ਲੈ ਕੇ ਆਉਣੀ ਆ।
ਚੱਲ ਨੀ ਇੱਧਰ ਹੋ ਕੇ ਬਹਿ ਆਰਾਮ ਨਾਲ, ਅਸੀਂ ਨੀ ਜਾਣਾ, ਆਪੇ ਆ ਜਾਊਗਾ।
ਹਾਏ ਜੇ
ਸਹੁਰੇ ਗਿਆ ਨਾ ਉੱਜੜਿਆ ਨਾ, ਹੋਰ ਉਹਨੇ ਕਿੱਥੇ ਚੱਲ ਜਾਣਾ।
ਤੇ ਜੇ ਕੱਢਣਾ ਹੈ ਤੇ ਗੁਰਮੀਤ ਨੂੰ ਕੱਲੀ ਨੂੰ ਕੱਢ ਦੇ।
ਐਵੇਂ ਤੂੰ ਉੱਥੋਂ ਲਵਾ ਕੇ ਬਹਿ ਗਈ ਉਹਨਾਂ ਦੇ ਮਗਰ।
ਮੈਂ ਲੈ ਕੇ ਆਉਣੀ ਆ।
ਇੱਧਰ ਆ, ਅਸੀਂ ਨੀ ਜਾਣਾ, ਆਰਾਮ ਨਾਲ ਬਹਿ ਇੱਥੇ।
ਆਈ ਨਹੀਂ ਮੰਮੀ, ਆਹ ਕੰਮ ਤੂੰ ਕੀ ਕੀਤਾ ਵਾ ਤੂੰ?
ਇੱਧਰ ਹੋ, ਨਹੀਂ ਜਾਣਾ, ਦਫਾ ਹੋਣ ਦੇ ਆਪੇ।
ਉਹ ਸਾਡਾ ਘਰ ਉੱਜੜ ਜੂਗਾ।
ਨਹੀਂ ਉੱਜੜਦਾ ਕਿਤੇ, ਉੱਜੜਦਾ ਉੱਜੜਦਾ ਤੇ ਉੱਜੜਦਾ ਰਹਿੰਦਾ, ਉੱਜੜਦਾ ਉੱਜੜਦਾ ਗਿਆ ਜਿੱਦਣ ਉਹ ਸ਼ੂਕਰ ਨੂੰ ਵਿਆਹ ਕੇ ਲੈ ਆਏ ਸੀ।
ਉਹ ਮੰਮੀ ਮੰਮੀ ਰਾਹ ਰੋਜ਼ ਦੀ ਪੋਤੇ ਪੋਤੇ ਦੀ ਰੱਟ ਲਾ ਛੱਡਦੀ ਆ, ਆਪੇ ਹੋ ਜਾਊਗਾ ਪੋਤਾ ਵੀ।
ਬਲਜੀਤ, ਮੈਨੂੰ ਬਸ ਪੋਤਾ ਚਾਹੀਦਾ, ਇੱਕੋ ਗੱਲ, ਮੈਨੂੰ ਪੋਤਾ ਚਾਹੀਦਾ। ਮੈਨੂੰ ਜੇ ਪੋਤਾ ਨਹੀਂ ਤੇ ਇਹ ਵੀ ਨਹੀਂ ਚੰਗਾ ਲੱਗਦਾ। ਜਾਵੇ ਇਹ ਵੀ, ਰਵੇ ਗੁਰਮੀਤ ਨਾਲ। ਜੇ ਇਹਨੇ ਗੁਰਮੀਤ ਹੀ ਮੱਥੇ ਦਾ ਤਾਜ ਬਣਾਇਆ ਨਾ।
ਫੇਰ ਬੁੜੀਆਂ ਤੇ ਸਾਰੇ ਪਖੰਡ ਹੀ ਆ ਨਾ, ਬੁੜੀਆਂ ਤੇ ਸਾਰੇ ਪਖੰਡ ਹੀ ਆ। ਜਦੋਂ ਕੁੜੀਆਂ ਹੁੰਦੀਆਂ ਉਦੋਂ ਰੋਣਾ ਪਾ ਲੈਂਦੇ ਆ, ਤੇ ਜਦੋਂ ਮੁੰਡੇ ਹੁੰਦੇ ਉਦੋਂ ਲੱਡੂ ਵੰਡਣ ਲੱਗ ਪੈਂਦੇ। ਮੁੜ ਕੇ ਉਹ ਮੁੰਡੇ ਤੁਹਾਨੂੰ ਚੰਗੇ ਨਹੀਂ ਲੱਗਦੇ, ਉਹਨਾਂ ਦੀਆਂ ਵਹੁਟੀਆਂ ਨਹੀਂ ਤੁਹਾਨੂੰ ਚੰਗੀਆਂ ਲੱਗਦੀਆਂ।
ਚੱਲ ਚੱਲ, ਬਹੁਤੀਆਂ ਗੱਲਾਂ ਨਾ ਕਰ ਤੂੰ, ਚੱਲ ਅੰਦਰ ਬਹਿ ਜਾ ਕੇ।
ਤੂੰ ਨਹੀਂ ਜਾਣਾ ਤੇ ਨਾ ਜਾ, ਜੇ ਤੇਰੀ ਬੇਇੱਜ਼ਤੀ ਹੁੰਦੀ ਆ ਤੇ ਮੈਂ ਚੱਲ ਜਾਂਦੀ ਆ।
ਮੇਰੀ ਕਾਹਦੀ ਬੇਇੱਜ਼ਤੀ ਹੁੰਦੀ ਹੈ? ਮੈਂ ਨੀ ਤੈਨੂੰ ਜਾਣ ਦੇਣਾ, ਚੱਲ ਕਰ। ਤੂੰ ਮੇਰੇ ਕਹੇ ਤੋਂ ਬਗੈਰ ਚੱਲ ਜਾਏਂਗੀ ਉਹਨਾਂ ਨੂੰ? ਇੱਥੇ ਹੀ ਆਉਣਾ ਵਾ। ਚੱਲ ਆਪੇ ਜਦੋਂ ਠੋਕਰ ਵੱਜੂਗੀ ਨਾ, ਘਰ ਨੂੰ ਆਉਣਾ ਵਾ। ਮੱਛੀ ਮੁੜਦੀ ਪੱਥਰ ਚੱਟ ਕੇ ਮੁੜਦੀ। ਚੱਲ ਤੂੰ ਪਰਵਾਹ ਨਾ ਕਰ ਉਹਨਾਂ ਦੀ, ਚੱਲ ਤੂੰ ਬੂਹਾ ਖੋਲ।
ਉਹ ਮੰਮੀ ਮੈਨੂੰ ਮ- ਮੈਨੂੰ ਐਵੇਂ ਤੱਕ ਤੱਕ ਅੰਦਰ ਵੜੀ ਜਾਣੀ, ਜੇ ਮੈਂ ਬਾਹਰ ਬਹਿਣਾ ਹੋਊਗਾ ਟਾਹਲੀ ਥੱਲੇ ਤੇ।
ਨਹੀਂ ਬਾਹਰ ਬਹਿਣਾ, ਮੈਨੂੰ ਪਤਾ ਤੂੰ ਉਹਨਾਂ ਨੂੰ ਮੋੜ ਕੇ ਲਿਆਉਣਾ। ਮੈਂ ਨੀ ਇਹ ਕੰਮ ਕਰਨ ਦੇਣਾ ਤੈਨੂੰ। ਜਾਣ ਦੇ ਉਹਨਾਂ ਨੂੰ, ਆ ਲੈਂਦੇ ਕੁੜੀਏ ਨਸੀਹਤ ਥੋੜੀ ਜੀ।
ਨਸੀਹਤ ਦਿੰਦੀ ਦਿੰਦੀ ਮੰਮੀ ਆਪਣਾ ਘਰ ਨਾ ਉਜਾੜ ਕੇ ਬਹਿ ਜੀ।
ਕੋਈ ਨਹੀਂ ਹੋਣਾ, ਵੇਖੀ ਕਿਤੇ ਨਹੀਂ ਉੱਜੜ ਚੱਲਿਆ, ਤੂੰ ਫਿਕਰ ਨਾ ਕਰ। ਜਾਣ ਦੇ ਇਹਨਾਂ ਨੂੰ, ਦਫਾ ਹੋਣ ਦੇ।
ਦੱਸ ਭਲਾ ਹੈ ਮਾਤਾ ਨੂੰ ਕੋਈ ਵੀ ਅਸਰ? ਸੱਚੀ ਮੈਨੂੰ ਬੜਾ ਦੁੱਖ ਲੱਗਾ ਜੇ ਅੱਜ। ਮੈਨੂੰ ਕੱਢ ਦਿੰਦੀ ਘਰੋਂ, ਮੇਰੀ ਧੀ ਨੂੰ, ਸਾਨੂੰ ਮਾਵਾਂ ਧੀਆਂ ਨੂੰ ਕੱਢ ਦਿੰਦੀ, ਪਰ ਉਹਨਾਂ ਨੂੰ ਆਪਣਾ ਪੁੱਤ ਵੀ ਨਹੀਂ ਚਾਹੀਦਾ। ਉਹਨੇ ਆਪਣਾ ਪੁੱਤ ਵੀ ਮੇਰੇ ਨਾਲ ਹੀ ਬਾਹਰ ਕੱਢ ਦਿੱਤਾ। ਬਸ ਇੱਕ ਮਾਤਾ ਨੂੰ ਪਿਆਰੀ ਆ ਤੇ ਆਪਣੀ ਜਿੱਦ ਪਿਆਰੀ ਆ, ਅੜੀ ਆ। ਇਹ ਵੀ ਕੋਈ ਅੜੀ ਹੁੰਦੀ ਆ, ਧੀਆਂ ਪੁੱਤਾਂ 'ਚ ਵੀ ਅੜੀ ਕੋਈ ਪੁੱਗਦੀ ਆ, ਪਰ ਉਹਨੇ ਅੱਜ ਅੜੀ ਪਗਾ ਕੇ ਵਿਖਾਤੀ ਆ।
ਚੱਲ ਗੁਰਮੀਤ, ਕੋਈ ਗੱਲ ਨਹੀਂ, ਜੇ ਮਾਤਾ ਆੜੀ ਕਰਦੀ ਆ ਨਾ ਤੇ ਕੋਈ ਗੱਲ ਨਹੀਂ ਆ, ਫਿਰ ਆਪਣੇ ਪੁੱਤ ਦਾ ਮੂੰਹ ਨਾ ਵੇਖੂ ਤੇ ਇਹਨੂੰ ਵੀ ਅਸ- ਹੋਊਗਾ, ਵੇਖੀ ਕਿੱਦਾਂ।
ਸਹੀ ਗੱਲ ਆ ਨਾ ਵੀ ਆਪਣੀ ਧੀ ਰਾਣੀ ਆ ਤੇ ਨੂੰਹ ਨੌਕਰਾਣੀ ਆ। ਨੌਕਰਾਣੀਆਂ ਵਾਂਗੂ ਮੈਥੋਂ ਕੰਮ ਕਰਾਇਆ, ਜੇ ਅੱਜ ਮਨ ਤੇ ਆਈ ਤੇ ਬਸ ਘਰੋਂ ਕੱਢ ਕੇ ਮਾਰਿਆ ਵੀ ਜਾ।
ਚੱਲ ਕੋਈ ਨਹੀਂ ਗੁਰਮੀਤ, ਤੂੰ ਐਵੇਂ ਟੈਨਸ਼ਨ ਨਾ ਲੈ, ਚੱਲ ਆ ਜਾ, ਕੋਈ ਨਾ ਕੋਈ ਸਾ- ਸਾਧਨ ਵੇਨੇ ਕੋਈ ਚੱਲ ਕੇ ਆਪਣਾ।
ਕਿਹੜਾ ਸਾਧਨ ਵੇਖਣਾ, ਤੁਰਿਆ ਜਾਣਾ ਨੀ, ਇੱਕ ਕੁੜੀ ਨਾਲ ਦੂਜੀ ਮੇਰੀ ਹਾਲਤ ਉਹੋ ਜਿਹੀ, ਕੀ ਕਰਾਂ ਹੁਣ? ਕ- ਮੋਟਰਸਾਈਕਲ ਵੀ ਘਰੇ ਰਹਿ ਗਿਆ ਵਾ, ਕਿੱਦਾਂ ਜਾਵਾਂਗੇ?
ਚੱਲ ਕੋਈ ਗੱਲ ਨਹੀਂ।
ਮੈਂ ਤੇ ਆਨੀ ਆ, ਮੇਰੀ ਗੱਲ ਸੁਣੋ, ਆਪਾਂ ਮੇਰੀ ਮੰਮੀ ਵੱਲ ਨਾ ਚੱਲ ਚੱਲੀਏ ਦੋ ਚਾਰ ਦਿਨ, ਘਰ ਲੱਭ ਜੂਗਾ ਕੋਈ ਕਿਰਾਏ ਤੇ, ਤੇ ਫੇਰ ਆਪਾਂ ਉਹ ਘਰ 'ਚ ਚੱਲ ਜਾਂਗੇ।
ਨਹੀਂ ਗੁਰਮੀਤ ਯਾਰ, ਮੈਂ ਨਹੀਂ ਚਾਹੁੰਦਾ ਵੀ ਮੇਰੇ ਘਰ ਦੀ ਮਿੱਟੀ ਜਿਹੜੀ ਮੇਰੇ ਸਹੁਰਿਆਂ ਚ ਉੱਡੇ ਜਾ ਕੇ। ਮੰਮੀ ਨੂੰ ਤਾਂ ਕੋਈ ਲੱਜ ਸ਼ਰਮ ਹੈ ਨਹੀਂਗੀ, ਪਰ ਮੈਨੂੰ ਤਾਂ ਲੱਜ ਸ਼ਰਮ ਹੈਗੀ ਆ ਨਾ।
ਗੱਲ ਤੇ ਤੁਹਾਡੀ ਠੀਕ ਆ, ਪਰ ਮੈਨੂੰ ਦੱਸੋ ਹੁਣ ਕਿੱਦਾਂ ਘਰ ਲੱਭਾਂਗੇ, ਕੀ ਕਰਾਂਗੇ? ਸਾਨੂੰ ਤੇ ਇਹ ਵੀ ਨਹੀਂ ਪਤਾ ਕਿਰਾਏ ਤੇ ਘਰ ਕਿੱਦਾਂ, ਕਿੱਥੇ ਵੇਖਾਂਗੇ, ਕਿਹਨੂੰ ਪੁੱਛਾਂਗੇ?
ਚੱਲ ਕੋਈ ਨਹੀਂ ਆ, ਤੂੰ ਚੱਲ, ਆਪਾਂ ਸ਼ਹਿਰ ਮੁੰਡਾ ਮੇਰਾ ਯਾਰ ਦੋਸਤ ਹੈਗਾ, ਉਹਨੂੰ ਫੋਨ ਕਰਦਾ, ਕੋਈ ਗੱਲ ਨਹੀਂ ਆ, ਤੇ ਉਹਦੇ ਕੋਲ ਚੱਲ ਕੇ ਤੇ ਉਹਨੇ ਵੇਨੇ ਘਰ ਕੋਲ ਕੋਈ ਨਾ।
ਆਪਣੇ ਵਾਰੀ ਨਾ ਮੰਮੀ ਦਾ ਜਵਾਈ ਧੀ ਨੂੰ ਫੁੱਲਾਂ ਵਾਂਗੂ ਰੱਖੇ ਤੇ ਉਹ ਬੜੀ ਵਧੀਆ ਗੱਲ ਆ। ਮੇਰੀ ਧੀ ਆ, ਮੇਰੀ ਧੀ ਰਾਣੀ ਬਣ ਕੇ ਰਵੇ, ਜਵਾਈ ਗੱਲਾਂ ਮੰਨੇ। ਤੇ ਜੇ ਪੁੱਤ ਨੇ ਨਾ ਕਰਤੀ ਆ ਵੀ ਮੈਂ ਨਹੀਂ ਵਿਆਹ ਕਰਾਉਣਾ, ਤੇ ਪੁੱਤ ਮਾੜਾ ਹੋ ਗਿਆ, ਪੁੱਤ ਘਰੋਂ ਕੱਢ ਦੇਣਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਜ਼ਮਾਨੇ ਦੀ ਸਮਝ ਨਹੀਂ ਆਉਂਦੀ ਵੀ ਜ਼ਮਾਨਾ ਕਿਹੜੇ ਪਾਸੇ ਨੂੰ ਲਈ ਜਾਂਦਾ ਦੁਨੀਆ ਨੂੰ।
ਚੱਲ ਗੁਰਮੀਤ, ਹੈ ਉਹ ਜਿਹੀਆਂ ਗੱਲਾਂ ਕੁੜੀ ਸਾਹਮਣੇ ਨਾ ਕਰ, ਉਹ ਬੱਚੇ ਦਾ ਦਿਮਾਗ ਆ, ਉਹ ਤੇ ਕੀ ਅਸਰ ਪਊਗਾ ਇਹਨਾਂ ਗੱਲਾਂ ਦਾ?
ਸੋਚਦੀ ਤੇ ਹੈਗੀ ਆ, ਪਰ ਸਿਚੁਏਸ਼ਨ ਹੀ ਇਦਾਂ ਦੀ ਬਣ ਜਾਂਦੀ ਆ ਵੀ ਬੱਚਿਆਂ ਸਾਹਮਣੇ ਗੱਲ ਕਰਨੀ ਪੈ ਜਾਂਦੀ ਆ। ਦੱਸੋ ਮੈਨੂੰ, ਚੰਗੇ ਭਲੇ ਘਰ ਵਾਲੇ ਹੋ ਕੇ ਵੀ ਬੇਘਰ ਹੋ ਗਏ ਆ। ਨਾ ਕੋਲ ਲੀੜਾ ਨਾ ਲੱਤਾ, ਸੱਚੀ ਖਾਲੀ ਹੱਥ ਘਰੋਂ ਕੱਢਤਾ। ਮੈਨੂੰ ਤਾਂ ਇੰਨਾ ਰੋਣਾ ਆਉਣ ਡਿਆ ਆਪਣੀ ਕਿਸਮਤ ਤੇ। ਮੈਂ ਤਾਂ ਤੁਹਾਨੂੰ ਵੀ ਨਾਲ ਉਦਾਂ ਦੇ ਕਰ ਲਿਆ ਆਪਣੇ।